ਹਾਂਜੀ, welcome back ਜੀ ਇੱਕ ਵਾਰੀ ਫੇਰ ਤੋਂ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਇਹ ਵਾਲਾ ਸੂਟ ਆ ਜਿਹੜਾ ਕਿ ਆਪਾਂ ਬਹੁਤ ਹੀ ਪਿਆਰਾ ਜਿਹਾ ਦੇਖੋ ਛੋਟੀ ਛੋਟੀ ਬੂਟੀ ਦਾ ਬਣਾ ਕੇ ਤਿਆਰ ਕਰਾਂਗੇ। ਇਹਦੀ ਆਪਾਂ ਬਾਟਮ ਤੇ ਵਰਕ ਦੇਣ ਲੱਗੇ ਹਾਂ। ਇਹਦੇ ਨਾਲ ਦੇ ਕਾਫੀ ਸੂਟ ਆਪਾਂ ਬਣਾ ਚੁੱਕੇ ਹਾਂ, ਤੁਹਾਨੂੰ ਪਤਾ ਹੀ ਹੈ। ਤੇ ਲਓ ਜੀ, ਅੱਜ ਇਹ ਵਾਲੇ ਸੂਟ ਤੇ ਬਹੁਤ ਹੀ ਪਿਆਰੀ ਜੀ ਨਿੱਕੀ ਨਿੱਕੀ ਬੂਟੀ ਬਾਟਮ ਵਰਕ ਕਰਕੇ ਤਿਆਰ ਕਰਾਂਗੇ। ਤੇ ਚਲੋ ਜੀ, ਵੀਡੀਓ ਨੂੰ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਜਿਹੜੀਆਂ ਪਹਿਲੀ ਵਾਰ ਆਉਂਦੀਆਂ ਆਪਣੇ ਚੈਨਲ ਤੇ, ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਆਪਣੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤਾਂ ਕਿ ਆਪਾਂ ਹੋਰ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ। ਕਿਉਂਕਿ ਜਦੋਂ ਤੁਸੀਂ ਸੋਹਣਾ ਰਿਸਪੌਂਸ ਦਿੰਦੇ ਹੋ ਵੀਡੀਓ ਨੂੰ, ਹਨਾ, ਫਿਰ ਆਪਣਾ ਹੋਰ ਦਿਲ ਕਰਦਾ ਵੀ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਵਰਕ ਲੈ ਕੇ ਆਈਏ, ਵਧੀਆ ਵਧੀਆ ਸਟੱਫ ਲੈ ਕੇ ਆਈਏ, ਹਨਾ। ਤੇ ਇਹ ਵਾਲੇ ਸੂਟ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਸੀ ਸਾਰਿਆਂ ਨੇ। ਤੇ ਲਓ ਜੀ, ਅੱਜ ਹੋਰ ਇੱਕ ਸੂਟ ਦਾ ਬਹੁਤ ਹੀ ਪਿਆਰਾ ਜਿਹਾ ਵਰਕ ਲੈ ਕੇ ਹਾਜ਼ਰ ਹੈ ਤੇ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਲਓ ਜੀ, ਇਹ ਤੇ ਆਪਾਂ ਨਿੱਕੀ ਨਿੱਕੀ ਬੂਟੀ ਦਾ ਡਿਜ਼ਾਈਨ ਦੇ ਕੇ ਤਿਆਰ ਕਰਾਂਗੇ। ਤੇ ਬਾਕੀ ਤੁਸੀਂ ਦੱਸਿਓ ਲਾਸਟ ਵਿੱਚ ਵੀ ਇਹ ਵਰਕ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਕਿਉਂਕਿ ਹੁਣ ਲਗਾਤਾਰ ਜਿਹੜੇ ਬਾਟਮ ਵਰਕ ਚੱਲ ਰਹੇ ਨੇ, ਹਨਾ, ਮੈਚਿੰਗ ਸੂਟਾਂ ਦੇ ਨਾਲ, ਤੇ ਤੁਸੀਂ ਉਹਨਾਂ ਨੂੰ ਪਸੰਦ ਵੀ ਕਰ ਰਹੇ ਹੋ। ਬਾਕੀ ਸਭ ਦੇ ਬਜਟ ਅਨੁਸਾਰ ਜਿਹੜੇ ਇਹ ਤਿਆਰ ਹੋ ਜਾਂਦੇ ਨੇ, ਕਿਉਂਕਿ ਇਹਨਾਂ ਦੀ ਪ੍ਰਾਈਸ 350 ਤੋਂ ਲੈ ਕੇ 500 ਤੱਕ ਸਟਾਰਟਿੰਗ ਹੋ ਜਾਂਦੀ ਹੈ। ਉਹ ਤੁਹਾਡੀ ਚੁਆਇਸ ਹੁੰਦੀ ਹੈ ਵੀ ਤੁਸੀਂ ਕਿੰਨੇ ਵਾਲਾ ਤਿਆਰ ਕਰਵਾਉਣਾ ਚਾਹੁੰਦੇ ਹੋ। ਤੇ ਚਲੋ ਜੀ, ਬਹੁਤੀਆਂ ਗੱਲਾਂ ਨਹੀਂ ਕਰਦੇ ਹੋਏ ਤੇ ਵਰਕ ਜਿਹੜਾ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਨਿਸ਼ਾਨੀਆਂ ਲੱਗਣਗੀਆਂ, ਫਰੇਮ ਲੱਗੂਗਾ, ਉਸ ਤੋਂ ਬਾਅਦ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਵੀ ਆਪਾਂ ਅੱਜ ਕਿਹੜਾ ਡਿਜ਼ਾਈਨ ਬਣਾਉਣ ਲੱਗੇ ਆ। ਤੇ ਵੀਡੀਓ ਤੇ ਐਂਡ ਤੱਕ ਬਣੇ ਰਹੋ, ਵੀਡੀਓ ਨੂੰ ਕਰ ਲਿਓ ਫੁੱਲ ਵਾਚ। ਸਭ ਤੋਂ ਪਹਿਲਾਂ ਆਪਣਾ ਜਿਹੜਾ ਕੋਈ ਵੀ ਆਪਾਂ ਜਦੋਂ ਕੋਈ ਵਰਕ ਲਾਉਣੇ ਆ, ਉਹਨੂੰ ਸਭ ਤੋਂ ਪਹਿਲਾਂ ਆਪਾਂ ਦੇਖੋ ਗ੍ਰਾਫ ਦੇ ਵਿੱਚ ਸੈੱਟ ਕਰਦੇ, ਜਿਵੇਂ ਕਿ ਵੇਲ ਵਰਕ ਦਾ ਥੋੜ੍ਹਾ ਜਿਹਾ ਸੌਖਾ ਹੁੰਦਾ, ਆਪਾਂ ਸਿੱਧਾ ਜਿਹੜਾ ਲਾ ਸਕਦੇ ਹਾਂ, ਹਨਾ। ਤੇ ਜਿਹੜਾ ਬੂਟੀਆਂ ਹੁੰਦੀਆਂ, ਸਭ ਤੋਂ ਪਹਿਲਾਂ ਆਪਾਂ ਦੇਖੋ ਅਲੱਗ-ਅਲੱਗ ਤਰ੍ਹਾਂ ਇਸ ਤਰ੍ਹਾਂ ਬੂਟੀਆਂ ਪਹਿਲਾਂ ਆਪਣੇ ਮਸ਼ੀਨ ਦੇ ਗ੍ਰਾਫ ਵਿੱਚ ਲੈ ਕੇ ਆਉਣੇ ਆ, ਫਿਰ ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਸੈਟਿੰਗ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਇੱਕ ਇੱਕ ਲਾਈਨ ਜਿਹੜੀ ਆਪਾਂ ਸਿੱਧੀ ਕਰਨੀ ਹੁੰਦੀ ਇੱਥੇ, ਤਾਂ ਜੋ ਆਪਣਾ ਬਾਟਮ ਦਾ ਵਰਕ ਹੈ ਜਿਹੜਾ ਪੂਰਾ ਕੰਪਲੀਟ ਸਹੀ ਆ ਸਕੇ, ਜਿਸ ਤਰ੍ਹਾਂ ਦਾ ਆਪਾਂ ਡਿਜ਼ਾਈਨ ਬਣਾਉਣਾ ਹੈ ਨਾ, ਤੇ ਉਹ ਜਿਹੜਾ ਇਹ ਸਹੀ ਆ ਸਕੇ। ਤੇ ਇੱਥੇ ਥੋੜ੍ਹਾ ਜਿਹਾ ਆਪਾਂ ਨੂੰ ਵੇਖੋ ਜਿਹੜਾ ਇਹ ਬੂਟੀ ਵਾਲੇ ਡਿਜ਼ਾਈਨ ਹੁੰਦੇ, ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਵੀ ਬਹੁਤ ਜਲਦੀ ਵਰਕ ਹੋ ਜਾਂਦੇ ਜਾਂ ਇੱਦਾਂ ਹੋ ਜਾਂਦਾ, ਤੇ ਨਹੀਂ ਜੀ, ਕੋਈ ਵੀ ਕੰਮ ਆ ਦੇਖੋ ਜਦੋਂ ਆਪਾਂ ਕਰਦੇ ਹਾਂ, ਮਿਹਨਤ ਹਰ ਇੱਕ ਕੰਮ 'ਤੇ ਹੁੰਦੀ ਹੈ। ਤੇ ਦੇਖੋ ਇਹਨੂੰ ਆਪਾਂ ਨੂੰ ਸਿਲੈਕਟ ਕਰਨ 'ਤੇ ਮੰਨ ਕੇ ਚੱਲੋ ਪਹਿਲਾਂ ਆਪਾਂ ਡਾਊਨਲੋਡ ਕਰਦੇ ਹਾਂ, ਫਿਰ ਆਪਾਂ ਇਹਨਾਂ ਨੂੰ ਸੈੱਟ ਕਰਦੇ ਹਾਂ। ਕਾਫੀ ਟਾਈਮ ਜਿਹੜਾ ਆਪਣਾ ਅੱਧੇ ਘੰਟੇ ਤੋਂ ਪੌਣੇ ਘੰਟੇ ਦੇ ਵਿੱਚ ਵੇਸਟ ਹੁੰਦਾ ਹਰ ਇੱਕ ਚੀਜ਼ ਜਿਹੜੀ ਸੈੱਟ ਕਰਨ ਦੇ ਵਿੱਚ, ਹੈ ਨਾ। ਕੋਈ ਵੀ ਡਿਜ਼ਾਈਨ ਆ, ਉਹਨੂੰ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਕਿੰਨੀਆਂ ਸੈਟਿੰਗਾਂ ਹੁੰਦੀਆਂ ਇਹਦੇ ਵਿੱਚ ਜਿਹੜਾ ਆਪਾਂ ਇਹਨੂੰ ਸੈੱਟ ਕਰਦੇ ਹਾਂ, ਫਿਰ ਜਾ ਕੇ ਕਿਤੇ ਜਿਹੜਾ ਆਪਣਾ ਡਿਜ਼ਾਈਨ ਆ ਬਣਨਾ ਸ਼ੁਰੂ ਹੁੰਦਾ। ਤੇ ਲਓ ਜੀ, ਇੱਥੇ ਆਪਾਂ ਬੂਟੀ ਜਿਹੜੀ ਆਪਣੀ ਦੇਖੋ ਸੈੱਟ ਕਰ ਲਈ ਹੈ। ਇੱਧਰ ਆਪਾਂ ਫਰੇਮ ਤੇ ਵੀ ਗ੍ਰਾਫ ਲਗਾ ਕੇ ਸੈੱਟ ਕਰ ਲਈ ਹੈ। ਹੁਣ ਜਿਹੜੀ ਆਪਣੀ ਬੂਟੀ ਹੈ ਪ੍ਰੋਪਰ ਸਹੀ ਬਣ ਕੇ ਤਿਆਰ ਹੋਊਗੀ ਜਿੱਦਾਂ ਦੀ ਆਪਾਂ ਬਣਾਵਾਂਗੇ। ਤੇ ਚਲੋ ਜੀ, ਇਸ ਕਲਰ ਦੇ ਨਾਲ ਆਪਾਂ ਇਹਨੂੰ ਬਣਾਉਣ ਲੱਗੇ ਹਾਂ ਤੇ ਬਾਕੀ ਇੱਕ ਕਲਰ ਹੀ ਪਾਵਾਂਗੇ, ਕਿਉਂਕਿ ਆਪਣੇ ਕਸਟਮਰ ਦੀ ਡਿਮਾਂਡ ਤੇ ਆਪਾਂ ਇੱਕ ਕਲਰ ਪਾ ਕੇ ਇਹਨੂੰ ਤਿਆਰ ਕਰਨਾ। ਉਹਨਾਂ ਦੇ ਦੋ ਤਿੰਨ ਸੂਟ ਨੇ, ਸਾਰੇ ਆਪਾਂ ਇਸੇ ਤਰ੍ਹਾਂ ਹੀ ਤਿਆਰ ਕਰਨੇ ਨੇ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ, ਫੁੱਲ ਵਾਚ ਵੀਡੀਓ ਨੂੰ ਜ਼ਰੂਰ ਕਰ ਲਿਆ ਕਰੋ ਤੇ ਨਾਲ ਹੀ ਆਪਣਾ ਜਿਹੜਾ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰ ਮੇਰੀਆਂ ਭੈਣਾਂ ਵੀ ਇਸ ਤਰ੍ਹਾਂ ਦੇ ਦੇਖੋ ਹਨਾ ਸੋਹਣੇ ਸੋਹਣੇ ਸੂਟ ਆਪਣੇ ਤੋਂ ਬਾਏ ਕਰ ਸਕਣ, ਦੇਖ ਸਕਣ ਨਵੇਂ ਟ੍ਰੈਂਡ ਦੇ ਵਿੱਚ ਕਿਹੜਾ ਵਰਕ ਚੱਲਦਾ, ਕਿਹੜਾ ਹਨਾ ਸਟੱਫ ਚੱਲਦਾ। ਤੇ ਇਸ ਤਰ੍ਹਾਂ ਦੀਆਂ ਗੱਲਾਂ ਆਪਾਂ ਆਪਣੀਆਂ ਵੀਡੀਓ ਦੇ ਵਿੱਚ ਦੱਸਦੇ ਰਹਿੰਦੇ ਹਾਂ। ਮੇਨ ਕਾਰਨ ਆਪਣਾ ਵੀਡੀਓ ਦਾ ਇਹੀ ਹੁੰਦਾ ਵੀ ਤੁਹਾਨੂੰ ਵਧੀਆ ਵਧੀਆ ਸੋਹਣੇ ਸੋਹਣੇ ਵਰਕ ਆ ਜਿਹੜੇ ਦਿਖਾ ਸਕੀਏ। ਤੇ ਪ੍ਰੋਪਰ ਵਰਕ ਸ਼ੁਰੂ ਹੁੰਦੇ ਤੋਂ ਲੈ ਕੇ ਆਪਾਂ ਐਂਡ ਤੱਕ ਸਾਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਲਓ ਜੀ, ਆਪਣਾ ਜਿਹੜਾ ਵਰਕ ਹੋਣਾ ਸਟਾਰਟ ਹੋ ਗਿਆ। ਤੇ ਇੱਥੇ ਆਪਾਂ ਦੇਖੋ, ਫਿਰ ਪਹਿਲਾਂ ਆਪਾਂ ਇੱਕ ਸ਼ੇਡ ਪਾਇਆ ਸੀ, ਹੁਣ ਆਪਾਂ ਇਹ 'ਚ ਪ੍ਰੋਪਰ ਦੋ ਸ਼ੇਡ ਪਾ ਕੇ ਤਿਆਰ ਕਰਾਂਗੇ, ਕਿਉਂਕਿ ਪੱਤੀ ਸੀ ਜਿਹੜੀ ਉਹ ਆਪਾਂ ਬਾਟਮ ਦੇ ਕਲਰ ਦੇ ਨਾਲ ਦੀ ਪਾ ਦਿੱਤੀ ਹੈ। ਤੇ ਦੇਖੋ ਬੂਟੀ ਜਿਹੜੀ ਹੋਰ ਵੀ ਸੋਹਣੀ ਉੱਠ ਕੇ ਆਊਗੀ, ਤੇ ਇਸ ਲਈ ਆਪਾਂ ਹੁਣ ਦੋ ਕਲਰ ਪਾ ਕੇ ਇਹਨੂੰ ਤਿਆਰ ਕਰਾਂਗੇ। ਤੇ ਲਓ ਜੀ, ਬੂਟੀ ਜਿਹੜੀ ਆਪਣੀ ਪੱਤੀ ਆ ਬਣ ਚੁੱਕੀ ਹੈ। ਹੁਣ ਆਪਾਂ ਫਲਾਵਰ ਜਿਹੜਾ ਬਣਾਉਣਾ ਸ਼ੁਰੂ ਕਰਤਾ ਤੇ ਫਿਰ ਜਿਹੜੀ ਆਪਣੀ ਬਾਟਮ ਬਣ ਕੇ ਤਿਆਰ ਹੋ ਜੂਗੀ। ਤੇ ਲਓ ਜੀ, ਪਹਿਲਾਂ ਆਪਾਂ ਇਹ ਮਲਟੀ ਸ਼ੇਡ ਧਾਗਾ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਇਹਦੇ ਵਿੱਚ ਨਹੀਂ ਵਧੀਆ ਲੱਗਿਆ, ਕਿਉਂਕਿ ਆਪਾਂ ਨੂੰ ਐ ਸੀ ਵੀ ਜਿਹੜਾ ਡੋਟ ਹੈ ਇਹਦਾ ਆਪਾਂ ਮਲਟੀ ਸ਼ੇਡ ਨਾਲ ਭਰਾਂਗੇ, ਪਰ ਨਹੀਂ ਵਧੀਆ ਲੱਗਿਆ। ਇਸ ਲਈ ਆਪਾਂ ਜਿਹੜਾ ਫਲਾਵਰ ਪਾਇਆ ਉਸੇ ਦੇ ਨਾਲ ਹੀ ਇਹਦਾ ਡੋਟਸ ਜਿਹੜਾ ਕੰਪਲੀਟ ਕਰਾਂਗੇ ਤੇ ਪੂਰਾ ਫਲਾਵਰ ਜਿਹੜਾ ਇਸੇ ਤਰ੍ਹਾਂ ਹੀ ਬਣਾਵਾਂਗੇ। ਲਓ ਜੀ, ਆਪਣਾ ਸੂਟ ਦਾ ਜਿਹੜਾ ਇੱਕ ਫਰੇਮ ਬਣ ਚੁੱਕਿਆ, ਦੂਸਰਾ ਫਰੇਮ ਲਗਾਵਾਂਗੇ ਤੇ ਬਾਕੀ ਫਿਰ ਤੁਹਾਨੂੰ ਆਪਾਂ ਪ੍ਰੋਪਰ ਲੁੱਕ ਆ ਜਿਹੜੀ ਸੂਟ ਦੀ ਵਿਖਾਉਣੇ ਆ। ਜਿਹੜੇ ਇਹ ਧਾਗੇ ਤੱਪੇ ਹੋਏ ਇਹਨਾਂ ਦੀ ਹੋ ਜੂਗੀ ਕਟਿੰਗ, ਤੇ ਫਿਰ ਆਪਾਂ ਤੁਹਾਨੂੰ ਪੂਰਾ ਫਿਨਿਸ਼ ਕਰਕੇ ਹਨਾ, ਤੇ ਫਿਰ ਆਪਾਂ ਨੂੰ ਟੋਟਲੀ ਤੁਹਾਨੂੰ ਵਰਕ ਦਿਖਾਉਣੇ ਆ ਵੀ ਆਪਣਾ ਇਹ ਬਾਟਮ ਵਰਕ ਜਿਹੜਾ ਕਿੱਦਾਂ ਦਾ ਹੋਇਆ ਹਨਾ, ਕਿਉਂਕਿ ਸਿੰਪਲ ਸੋਵਰ ਦੇ ਨਾਲ ਨਾਲ ਹਲਕੇ ਜਿਹੇ ਵਰਕ ਨਾਲ ਵੀ ਚੀਜ਼ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣ ਜਾਂਦੀ ਹੈ। ਬਾਕੀ ਸਭ ਦੇ ਬਜਟ ਵਿੱਚ ਇਹ ਸੂਟ ਆ ਜਿਹੜੇ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਇਹਦੀ ਕੰਪਲੀਟ ਲੁੱਕ ਦਿਖਾਉਣੇ ਆ, ਪੂਰਾ ਵਰਕ ਤਿਆਰ ਕਰਕੇ ਵੀ ਇਹ ਕਿੱਦਾਂ ਦਾ ਬਣ ਕੇ ਤਿਆਰ ਹੁੰਦਾ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹਦਾ ਦੂਸਰਾ ਪੌਂਚਾ ਲਗਾ ਦਈਏ ਤੇ ਉਹਨੂੰ ਵੀ ਆਪਾਂ ਕਰਕੇ ਤਿਆਰ, ਫਿਰ ਤੁਹਾਡੇ ਨਾਲ ਪੂਰੀ ਵੀਡੀਓ 'ਚ ਇਹ ਵਰਕ ਸਾਂਝਾ ਕਰਦੇ ਹਾਂ। ਤੇ ਫਿਰ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਵਰਕ ਕਾਫੀ ਜਿਹੜੇ ਬਾਟਮ ਵਰਕਾਂ ਦੇ ਆਪਾਂ ਲੈ ਕੇ ਆਵਾਂਗੇ। ਤੇ ਵੀਡੀਓ ਨੂੰ ਤੁਸੀਂ ਜਿਹੜਾ ਦੇਖ ਲਿਓ ਹਨਾ, ਕੋਈ ਵੀ ਸੂਟ ਆਪਣਾ ਇਸ ਤਰ੍ਹਾਂ ਦਾ ਤੁਸੀਂ ਆਪਣੇ ਤੋਂ ਤਿਆਰ ਕਰਵਾਉਣ ਲਈ ਆਪਣੇ ਦਿੱਤੇ ਹੋਏ ਨੰਬਰਾਂ ਤੇ ਆਪਣੇ ਆਰਡਰ ਬੁੱਕ ਕਰਕੇ ਆਪਣਾ ਸੂਟ ਜਿਹੜਾ ਕੰਪਲੀਟ ਕਰ ਸਕਦੇ ਹੋ। ਤੇ ਚਲੋ ਜੀ, ਆਨਲਾਈਨ ਪੇਮੈਂਟ ਨਾਲ ਬੁਕਿੰਗ ਹੁੰਦੀ ਹੈ। ਜਦੋਂ ਤੁਸੀਂ ਪੇਮੈਂਟ ਕਰੋਗੇ, ਆਰਡਰ ਤੁਹਾਡਾ ਬੁੱਕ ਹੋ ਜਾਊਗਾ ਤੇ ਇੱਕ ਹਫ਼ਤੇ ਦੇ ਅੰਦਰ ਸੂਟ ਬਣ ਕੇ ਤੁਹਾਡੇ ਕੋਲੇ ਪਹੁੰਚ ਜਾਊਗਾ। ਠੀਕ ਹੈ ਜੀ।
ਤੇ ਹਾਂਜੀ, ਇਹ ਵਾਲਾ ਸੂਟ ਵੀ ਆਪਣਾ ਦੇਖੋ ਕੁਛ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ। ਇਹਦੇ ਨਾਲ ਦੇ ਆਪਾਂ 2 ਤੋਂ 3 ਸੂਟ ਬਣਾ ਕੇ ਤਿਆਰ ਕਰ ਚੁੱਕੇ ਹਾਂ। ਕਿਸੇ ਦੇ ਆਪਾਂ ਵੇਲ ਵਰਕ ਦਿੱਤਾ, ਕਿਸੇ ਦੇ ਆਪਾਂ ਬਰੀਕ ਬੂਟੀ ਪਾ ਕੇ ਤਿਆਰ ਕੀਤਾ। ਜਿੱਦਾਂ ਦੀ ਕਸਟਮਰ ਦੀ ਡਿਮਾਂਡ ਆਪਾਂ ਉਸ ਤਰ੍ਹਾਂ ਸੂਟ ਜਿਹੜਾ ਤਿਆਰ ਕਰਦੇ ਹਾਂ। ਤੇ ਲਓ ਜੀ, ਕੰਪਲੀਟ ਸੂਟ ਦੀ ਲੁੱਕ ਆ ਜਿਹੜੀ ਤੁਸੀਂ ਦੇਖ ਸਕਦੇ ਹੋ ਹਨਾ। ਬਾਕੀ ਸ਼ਰਟ ਤੇ ਵੀ ਤੁਸੀਂ ਇਸ ਤਰ੍ਹਾਂ ਦੀ ਬੂਟੀ ਪਵਾ ਸਕਦੇ ਹੋ, ਜਿਵੇਂ ਕਿ ਸਲਵਾਰ ਦਾ ਕਲਰ ਹੈ, ਇਸ ਤਰ੍ਹਾਂ ਦੀ ਬੂਟੀ ਸ਼ਰਟ ਤੇ ਪਵਾ ਕੇ ਹੋਰ ਜ਼ਿਆਦਾ ਸੋਹਣੀ ਸੂਟ ਦੀ ਲੁੱਕ ਆ ਜੂਗੀ। ਤੇ ਇਸ ਤਰ੍ਹਾਂ ਦਾ ਆਪਣਾ ਜਿਹੜਾ ਇਹ ਆਪਾਂ ਸੂਟ ਕੋਈ ਵੀ ਡਿਜ਼ਾਈਨ ਕਰ ਸਕਦੇ ਹਾਂ। ਤੇ ਇਹ ਵਾਲਾ ਦੇਖੋ, ਬਹੁਤ ਹੀ ਪਿਆਰਾ ਜਿਹਾ ਦੇਖੋ ਪਿਓਰ ਵੂਲਨ ਦਾ ਸੂਟ ਸੀਗਾ ਹਨਾ, ਤੇ ਮੈਚਿੰਗ ਸੂਟ ਸੀ। ਤੇ ਇਹਦੀ ਆਪਾਂ ਬਾਟਮ ਤੇ ਵਰਕ ਛੋਟੀ ਬੂਟੀ ਦਾ ਦੇ ਕੇ ਸੂਟ ਜਿਹੜਾ ਆਪਣਾ ਕੰਪਲੀਟ ਕਰ ਚੁੱਕੇ ਹਾਂ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇਹ ਵਾਲਾ ਵਰਕ ਲੈ ਕੇ ਆਏ ਸੀ, ਕਿਉਂਕਿ ਆਪਣਾ ਹੁੰਦਾ ਤੁਹਾਨੂੰ ਡੇਲੀ ਨਵੇਂ ਨਵੇਂ ਵਰਕ ਦਿਖਾਉਣ ਦਾ ਹਨਾ ਵੀ, ਤੇ ਵੀ ਕਿਸ ਤਰ੍ਹਾਂ ਦਾ ਸੂਟ ਹੋਵੇ ਤਾਂ ਆਪਾਂ ਉਹਨੂੰ ਕਿਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹਾਂ, ਜਾਂ ਆਪਾਂ ਨਾਰਮਲ ਰੇਂਜ ਦੇ ਵਿੱਚ ਕਿੱਦਾਂ ਵੀ ਸੂਟ ਜਿਹੜੇ ਤਿਆਰ ਕਰਵਾ ਸਕਦੇ ਹਾਂ। ਜ਼ਰੂਰੀ ਨਹੀਂ ਹੁੰਦਾ ਵੀ ਹਨਾ ਵੱਧ ਰੇਂਜ ਤੇ ਤਿਆਰ ਕਰਵਾਈਏ, ਜਿਵੇਂ ਆਪਾਂ 400 ਤੋਂ 500 ਦੇ ਵਿੱਚ ਵੀ ਵਧੀਆ ਸੂਟ ਆਪਣਾ ਇਸ ਤਰ੍ਹਾਂ ਦੇਖੋ ਕਰਵਾ ਕੇ ਡਿਜ਼ਾਈਨ ਹਨਾ ਤਿਆਰ ਕਰਵਾ ਸਕਦੇ ਹਾਂ। ਤੇ ਬਾਕੀ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਆਪਣੇ ਵੀਡੀਓ ਨਾਲ ਜ਼ਰੂਰ ਜੁੜੇ ਰਿਹਾ ਕਰੋ, ਕਿਉਂਕਿ ਡੇਲੀ ਆਪਣੀ ਵੀਡੀਓ ਕੋਸ਼ਿਸ਼ ਹੁੰਦੀ ਹੈ ਵੀ ਅਪਲੋਡ ਕਰੀਏ, ਕੋਈ ਨਾ ਕੋਈ ਡਿਜ਼ਾਈਨ ਨਵਾਂ ਤੁਹਾਡੇ ਲਈ ਲੈ ਕੇ ਆਈਏ। ਤੇ ਇਸ ਤਰ੍ਹਾਂ ਦੀ ਬੂਟੀ ਨੂੰ ਤੁਸੀਂ ਪੂਰੀ ਫਰੰਟ ਤੇ ਵੀ ਬਹੁਤ ਪਸੰਦ ਕਰਦੇ ਹੋ, ਬਾਟਮ ਵਰਕ ਤੇ ਵੀ ਹਨਾ। ਤੇ ਚਲੋ ਜੀ, ਇਸ ਵਰਕ ਦੇ ਨਾਲ ਅੱਜ ਆਪਾਂ ਇਹ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਕਿਉਂਕਿ ਹੁਣ ਜਿਹੜੇ ਲਗਾਤਾਰ ਸੂਟ ਮੈਚਿੰਗ ਹਨਾ ਆ ਰਹੇ ਨੇ, ਉਹਨਾਂ ਤੇ ਆਪਾਂ ਬਾਟਮਾਂ ਤੇ ਵਰਕ ਕਰ ਰਹੇ ਹਾਂ, ਕਿਸੇ ਦੇ ਘੇਰਾ ਵਰਕ ਕਰ ਰਹੇ ਹਾਂ, ਪਰ ਬਾਕੀ ਜ਼ਿਆਦਾਤਰ ਜਿਹੜੇ ਬਾਟਮ ਦੇ ਵਰਕ ਹੋ ਕੇ ਜਾ ਰਹੇ ਨੇ ਸੂਟ। ਤੇ ਇਸ ਤਰ੍ਹਾਂ ਹੋਰ ਵਧੀਆ ਵਧੀਆ ਡਿਜ਼ਾਈਨ ਹਨਾ ਲੈ ਕੇ ਹੋਰ ਆਵਾਂਗੇ, ਕਿਉਂਕਿ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਤੇ ਅੱਗੇ ਲਿੰਕ ਵੀ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਚਲੋ ਜੀ, ਇਸ ਵੀਡੀਓ the and ਕਰਦੇ ਹਾਂ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਇਹ ਵਾਲਾ ਵਰਕ ਵੀ ਤੁਹਾਨੂੰ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you.